ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰ ਨਾ ਅਸੀਂ ਸੋਚਦੇ ਹਾਂ ਕਿ ਹਾਏ, ਅਸੀਂ ਤਾਂ ਸਾਰਿਆਂ ਨਾਲ ਬਹੁਤ ਚੰਗਾ ਕੀਤਾ ਅਤੇ ਸਾਡੇ ਨਾਲ ਇੰਨਾ ਮਾੜਾ ਕਿਉਂ ਹੋ ਰਿਹਾ ਹੈ ਨਾ। ਕਈ ਵਾਰ ਸਾਡੀ ਫੈਮਿਲੀ ਜਿਹੜੀ ਉਹ ਬਹੁਤ ਅੱਛੀ ਹੁੰਦੀ ਆ ਹੈ ਨਾ, ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਮਤਲਬ ਸਟਰੋਂਗ ਹੁੰਦੀ ਆ, ਬਟ ਅਸੀਂ ਵੀ ਉਸੇ ਫੈਮਿਲੀ 'ਚ ਰਹਿੰਦੇ ਹਾਂ, ਬਟ ਅਸੀਂ ਇੰਨੇ ਸਟਰੋਂਗ ਨਹੀਂ ਹੁੰਦੇ ਫਾਈਨੈਂਸ਼ੀਅਲੀ ਹੈ ਨਾ। ਅਤੇ ਅਸੀਂ ਸੋਚਦੇ ਹਾਂ ਕਿ ਨਹੀਂ ਹਾਏ, ਸਾਡਾ ਵਧੀਆ ਕੰਮ ਚੱਲ ਪਵੇ, ਸਾਡੀ ਵੀ ਇੰਨੀ ਇਨਕਮ ਹੋਵੇ, ਸਾਡੀ ਵੀ ਲਾਈਫ ਵਧੀਆ ਹੋਵੇ ਹੈ ਨਾ। ਥੋੜ੍ਹਾ ਟਾਈਮ ਪਹਿਲਾਂ ਮੈਨੂੰ ਇੱਕ ਮਤਲਬ ਬੈਂਕ 'ਚ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਉੱਥੇ ਕੰਮ ਕੀਤਾ ਅਤੇ ਮੈਂ ਉੱਥੇ ਦੇਖਿਆ ਕਿ ਬਹੁਤ ਜ਼ਿਆਦਾ ਵਧੀਆ ਜੋਬ ਕਰਕੇ ਰਿਟਾਇਰ ਹੋਏ ਜਿਹੜੇ ਪਰਸਨ ਆ, ਉਹਨਾਂ ਦੀ ਮੈਂ ਬਹੁਤ ਮਤਲਬ ਬੁਰੀ ਹਾਲਤ ਦੇਖੀ। ਜੋ ਮੇਰੇ ਨਾਲ ਕੰਮ ਕਰਦੇ ਸੀ, ਉਹ ਜਿੱਦਾਂ ਕਾਫੀ ਟਾਈਮ ਤੋਂ ਲੱਗੇ ਤਾਂ ਉਹ ਸਾਰੇ ਕਸਟਮਰਸ ਨੂੰ ਜਾਣਦੇ ਜੋ ਬੈਂਕ 'ਚ ਆਉਂਦੇ, ਤਾਂ ਉਹ ਦੱਸਦੇ ਹੁੰਦੇ ਆ ਕਿ ਇੱਦਾਂ ਇੱਦਾਂ ਕਰਕੇ ਇਹ ਮਤਲਬ ਇੱਕ ਟੀਚਰ ਰਿਟਾਇਰ ਨੇ ਅਤੇ ਉਹ ਮਤਲਬ ਕੀ ਕਹਿ ਸਕਦੇ ਹਾਂ ਕਿ ਉਹ 24 ਘੰਟੇ ਮਤਲਬ ਉਹਦੇ ਨਸ਼ੇ 'ਚ ਹੀ ਰਹਿੰਦੇ ਆ, ਸ਼ਰਾਬ ਦੇ ਨਸ਼ੇ 'ਚ ਹੀ ਰਹਿੰਦੇ। ਜਿੰਨੀ ਉਹਨਾਂ ਦੀ ਤਨਖਾਹ ਹੁੰਦੀ ਆ, ਪੈਨਸ਼ਨ ਆਉਂਦੀ ਆ, ਉਹ ਸਾਰੀ ਇੱਦਾਂ ਹੀ ਜਾਂਦੀ ਹੈ ਹੈ ਨਾ। ਫਿਰ ਮੇਰਾ ਦਿਮਾਗ, ਫਿਰ ਇੱਕ ਹੋਰ ਫੈਮਿਲੀ ਆਉਂਦੀ ਸੀ, ਉਹ ਵੀ ਇੱਦਾਂ ਹੀ ਟੀਚਰ ਰਿਟਾਇਰ ਸੀ, ਬਟ ਉਹ ਸਾਰਾ ਹੀ ਟੱਬਰ ਹੀ ਕਮਲਿਆਂ ਦਾ ਸੀਗਾ ਹੈ ਨਾ। ਜਿੱਦਾਂ ਪਾਗਲ ਜਿਹੇ ਨਹੀਂ ਹੁੰਦੇ ਹੈਗੇ ਕਿ ਪੂਰਾ ਮਤਲਬ ਨਹੀਂ ਉਹਨਾਂ ਦੀ ਮੈਂਟਲੀ ਸਹੀ ਹੈਗੀ ਸਥਿਤੀ ਹੈ ਨਾ, ਅਤੇ ਨਾ ਉਹ ਸੋਚ ਸਕਦੇ ਆ, ਨਾ ਉਹ ਆਪਣੇ ਪੈਸੇ ਨੂੰ ਸਹੀ ਤਰ੍ਹਾਂ ਮਤਲਬ ਯੂਜ਼ ਕਰ ਸਕਦੇ। ਇੱਥੇ ਤੱਕ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੇ ਕਿੰਨੇ ਪੈਸੇ ਉੱਥੋਂ ਵਿਡਰੋਲ ਕਰਾਉਣੇ ਆ, ਕਿੰਨੇ ਨਹੀਂ। ਸੋ ਇਸ ਹੱਦ ਤੱਕ ਵੀ ਹੈਗੀ ਆ। ਸੋ ਅਸੀਂ ਮਤਲਬ ਇਹ ਵੀ ਨਹੀਂ ਕਹਿ ਸਕਦੇ ਹੈਗੇ ਕਿ ਪੈਸਾ ਜਿਹੜਾ ਆ ਉਹੀ ਸਭ ਕੁਛ ਹੈਗਾ। ਜਿਹੜੇ ਪੈਸਿਆਂ ਵਾਲੇ ਹੈਗੇ ਆ ਨਾ, ਉਹਨਾਂ ਦੀ ਵੀ ਬਦ ਤੋਂ ਬਦਤਰ ਸਥਿਤੀ ਜਿਹੜੀ ਆ ਉੱਥੇ ਮੈਨੂੰ ਦੇਖਣ ਨੂੰ ਮਿਲੀ। ਫਿਰ ਉਹਨਾਂ ਨੂੰ ਦੇਖ ਕੇ ਸਾਨੂੰ ਲੱਗਦਾ ਕਿ ਨਹੀਂ ਯਾਰ, ਪਰਮਾਤਮਾ ਨੇ ਸਾਨੂੰ ਤਾਂ ਫਿਰ ਵੀ ਬਹੁਤ ਵਧੀਆ ਇਹਨਾਂ ਤੋਂ ਬਣਾਇਆ ਹੈ ਨਾ। ਬੇਸ਼ੱਕ ਅਸੀਂ ਇੰਨੇ ਸਟਰੋਂਗ ਫਾਈਨੈਂਸ਼ੀਅਲੀ ਨਹੀਂ ਹੈਗੇ, ਬਟ ਸਾਨੂੰ ਦਿਮਾਗ ਤਾਂ ਦਿੱਤਾ ਹੈ ਨਾ, ਸੋਚਣ ਦੀ ਸ਼ਕਤੀ ਤਾਂ ਦਿੱਤੀ ਹੈ ਪੂਰੀ, ਅਸੀਂ ਮੈਂਟਲੀ ਬਿਲਕੁਲ ਸਹੀ ਹਾਂ ਹੈ ਨਾ। ਆਪਣਾ ਜਿੰਨਾ ਵੀ ਸਾਡੇ ਕੋਲ ਪੈਸਾ ਹੈਗਾ ਉਹਨੂੰ ਸਹੀ ਤਰ੍ਹਾਂ ਨਾਲ ਯੂਜ਼ ਤਾਂ ਅਸੀਂ ਕਰ ਹੀ ਸਕਦੇ ਹਾਂ, ਬਰਬਾਦੀ ਤਾਂ ਨਹੀਂ ਕਰ ਸਕਦੇ ਹੈ ਨਾ। ਸੋ ਪਰਮਾਤਮਾ ਜਿੰਨਾ ਵੀ ਦਿੰਦਾ ਆ ਨਾ, ਉਹਦੇ 'ਚ ਹੀ ਸ਼ੁਕਰ ਕਰਿਆ ਕਰੋ ਅਤੇ ਬਸ ਤੰਦਰੁਸਤੀ ਮੰਗੋ ਕਿ ਤੰਦਰੁਸਤੀ ਪਰਮਾਤਮਾ ਦੇਈ। ਪੈਸੇ ਤਾਂ ਬੰਦਾ ਚਲੋ ਕਮਾ ਹੀ ਲੈਂਦਾ ਹੈ ਨਾ, ਉਹ ਤਾਂ ਆਪਾਂ ਜਿਸ ਪਰਮਾਤਮਾ ਨੇ ਸਾਨੂੰ ਇਸ ਦੁਨੀਆ 'ਤੇ ਭੇਜਿਆ ਆ, ਉਹਨੂੰ ਸਾਡੇ ਖਾਣ ਪੀਣ ਸਭ ਦਾ ਮਤਲਬ ਉਹਨੂੰ ਹੈਗਾ ਆ, ਉਹਨੇ ਕੋਈ ਨਾ ਕੋਈ ਵਿੱਧ ਬਣਾ ਹੀ ਦੇਣੀ ਹੁੰਦੀ ਆ ਹੈ ਨਾ ਕਮਾਈ ਕਰਨ ਦੀ। ਸੋ ਹਾਂ, ਟੈਨਸ਼ਨ ਤਾਂ ਜ਼ਰੂਰ ਹੋ ਜਾਂਦੀ ਆ, ਬਟ ਇਹ ਚੀਜ਼ ਜ਼ਿਆਦਾ ਜ਼ਰੂਰੀ ਆ ਕਿ ਜਿਸ ਪਰਮਾਤਮਾ ਨੇ ਸਾਨੂੰ ਇਸ ਧਰਤੀ 'ਤੇ ਭੇਜਿਆ ਹੈ ਨਾ, ਉਹਨੂੰ ਸਾਡੇ ਨਾਲੋਂ ਜ਼ਿਆਦਾ ਫਿਕਰ ਆ ਕਿ ਅਸੀਂ ਕਿੱਦਾਂ ਆਪਣਾ ਮਤਲਬ ਜੀਵਨ ਜਿਹੜਾ ਹੈ ਉਹਨੂੰ ਸਪੈਂਡ ਕਰਨਾ ਹੈ, ਠੀਕ ਹੈ।
ਇੱਦਾਂ ਦੇ ਬੰਦਿਆਂ ਨੂੰ ਦੇਖ ਕੇ ਫਿਰ ਮੂੰਹ ਦੇ ਵਿੱਚੋਂ ਇਹੀ ਚੀਜ਼ ਨਿਕਲਦੀ ਆ ਕਿ ਹੇ ਪਰਮਾਤਮਾ, ਤੇਰਾ ਬਹੁਤ ਬਹੁਤ ਸ਼ੁਕਰ ਆ ਕਿ ਸਾਨੂੰ ਤੂੰ ਜਿੰਨਾ ਵੀ ਦਿੱਤਾ ਬਹੁਤ ਵਾ, ਬਹੁਤ ਦਿੱਤਾ, ਹੈ ਨਾ। ਅਤੇ ਇਹ ਇਸ ਚੀਜ਼ ਨਾਲੋਂ ਤਾਂ ਅਸੀਂ ਬਹੁਤ ਬੈਟਰ ਹਾਂ ਕਿ ਅਸੀਂ ਇਸ ਮਤਲਬ ਪਾਗਲ ਨਹੀਂ ਹੈਗੇ, ਹੈ ਨਾ, ਮਤਲਬ ਮੈਂਟਲੀ ਬਿਲਕੁਲ ਸਹੀ ਆ, ਹੈਲਦੀ ਆ। ਉਸ ਤੋਂ ਬਾਅਦ ਜਦੋਂ ਵੀ ਕਿਤੇ ਮੇਰੇ ਦਿਮਾਗ 'ਚ ਇਹ ਚੀਜ਼ਾਂ ਆਉਂਦੀਆਂ ਨਾ ਕਿ ਹਾਂ ਮਤਲਬ ਟੈਨਸ਼ਨ ਕਿਸੇ ਚੀਜ਼ ਦੀ ਥੋੜ੍ਹੀ ਬਹੁਤੀ ਹੋਣ ਲੱਗਦੀ, ਤਾਂ ਮੈਂ ਉਹੀ ਚੀਜ਼ ਯਾਦ ਕਰਦੀ ਹਾਂ। ਤਾਂ ਉਹ ਚੀਜ਼ ਯਾਦ ਕਰਕੇ ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਹੇ ਪਰਮਾਤਮਾ, ਤੂੰ ਜਿੰਨਾ ਵੀ ਦਿੱਤਾ, ਜੋ ਵੀ ਦਿੱਤਾ, ਬਿਲਕੁਲ ਸਹੀ ਆ। ਜੇ ਅੱਜ ਅਸੀਂ ਮਤਲਬ ਠੀਕ ਆ, ਜਿੰਨਾ ਵੀ ਕਮਾ ਰਹੇ ਹਾਂ ਜਾਂ ਨਹੀਂ ਵੀ ਕਮਾ ਰਹੇ, ਤਾਂ ਉਹ ਵੀ ਤੇਰੀ ਰਜ਼ਾ ਆ, ਹੈ ਨਾ। ਤੂੰ ਹੀ ਪਰਮਾਤਮਾ, ਤੈਨੂੰ ਹੀ ਪਤਾ ਹੈ ਕਿ ਸਾਨੂੰ ਕਿੰਨਾ ਦੇਣਾ, ਕਿੰਨਾ ਨਹੀਂ ਦੇਣਾ, ਕਦੋਂ ਦੇਣਾ ਆ, ਕਦੋਂ ਨਹੀਂ ਦੇਣਾ, ਹੈ ਨਾ। ਸੋ ਪਰਮਾਤਮਾ ਜਿਹੜਾ ਆ ਉਹ ਸਾਡੇ ਨਾਲੋਂ ਵੀ ਵੱਡਾ ਪਲੈਨਰ ਆ, ਹੈ ਨਾ। ਅਸੀਂ ਜੋ ਪਲੈਨਿੰਗ ਕਰਦੇ ਉਹਦੇ ਸਾਹਮਣੇ ਉਹਦੀ ਪਲੈਨਿੰਗ ਜਿਹੜੀ ਆ ਉਹ ਬਹੁਤ ਵਧੀਆ ਹੁੰਦੀ ਆ। ਸੋ ਇਹ ਸੋਚ ਕੇ ਕਦੀ ਵੀ ਘਬਰਾਉਣਾ ਨਹੀਂ ਹੈਗਾ ਕਿ ਹਾਂ ਕਿ ਸਾਡਾ ਸਹੀ ਟਾਈਮ ਨਹੀਂ ਚੱਲ ਰਿਹਾ ਹੈਗਾ। ਜਦੋਂ ਤੁਹਾਡਾ ਸਹੀ ਟਾਈਮ ਆਉਣਾ, ਉਸ ਪਰਮਾਤਮਾ ਨੇ ਆਪੇ ਹੀ ਕੋਈ ਨਾ ਕੋਈ ਚਾਰਾ ਬਣਾਉਣਾ, ਆਪੇ ਹੀ ਕੋਈ ਨਾ ਕੋਈ ਰਸਤਾ ਬਣਾਉਣਾ ਅਤੇ ਤੁਹਾਨੂੰ ਕਾਮਯਾਬ ਕਰਨਾ ਆ, ਠੀਕ ਹੈ। ਸੋ ਟੈਨਸ਼ਨ ਬਿਲਕੁਲ ਨਹੀਂ ਲੈਣੀ ਹੈਗੀ, ਉਸ ਪਰਮਾਤਮਾ ਦੇ ਹੁੰਦੇ ਹੋਏ ਸਾਨੂੰ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ, ਠੀਕ ਹੈ। ਅਤੇ ਉਹ ਪਰਮਾਤਮਾ ਜਿਹੜੀ ਆ ਉਹਨੂੰ ਸਾਡੇ ਨਾਲੋਂ ਜ਼ਿਆਦਾ ਫਿਕਰ ਆ ਸਾਡੀ, ਠੀਕ ਆ। ਅਸੀਂ ਪਹਿਲਾਂ ਉਹਦੇ ਬੱਚੇ ਹਾਂ। ਸੋ ਪਰਮਾਤਮਾ ਦਾ ਸ਼ੁਕਰ ਕਰੋ ਅਤੇ ਉਸ ਟਾਈਮ ਦਾ ਇੰਤਜ਼ਾਰ ਕਰੋ ਕਿ ਹਾਂ ਪਰਮਾਤਮਾ ਜ਼ਰੂਰ ਤੁਹਾਡਾ ਟਾਈਮ ਵੀ ਲੈ ਕੇ ਆਊਗਾ। ਬਹੁਤ ਬਹੁਤ ਧੰਨਵਾਦ।